ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਜੀ। ਅਸੀਂ ਚੱਲੇ ਹਾਂ, ਅੱਜ ਦਿਨ ਹੈਗਾ, ਅੱਜ ਦਿਨ ਕੀ ਸੰਡੇ ਦਾ ਚੌਦਾਂ ਤਰੀਕ ਆ। ਗੁਰਦੁਆਰਾ ਸਾਹਿਬ 'ਚ ਅੱਜ ਵਿਸਾਖੀ ਮਨਾਉਣੀ ਆ, ਪਾਠ ਰਖਾਏ ਹੋਏ ਸੀਗੇ, ਆਰੰਭ ਹੋਏ ਹੋਏ ਸੀ। ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਅਸੀਂ ਹੋ ਗਈਆਂ ਲੇਟ, ਸਾਨੂੰ ਭੱਜ ਭੱਜ ਕੇ ਕੰਮ ਕਰਨੇ ਪਏ। ਇੱਧਰ ਦੇਖੋ ਜੀ, ਸਹਿਜਪ੍ਰੀਤ ਕੌਰ ਤਿਆਰ ਹੋ ਗਈ ਆਪਣਾ। ਇੱਧਰ ਸਾਡਾ ਸਤਿ ਸ਼੍ਰੀ ਅਕਾਲ ਬਾ।
ਸਤਿ ਸ਼੍ਰੀ ਅਕਾਲ ਕਰੋ।
ਇੱਧਰ ਸਾਡੀ ਰਮਨ ਕੌਰ, ਸਤਿ ਸ਼੍ਰੀ ਅਕਾਲ। ਆਪ ਤਾਂ ਕਰਦੀ ਨਹੀਂ, ਉਹਨੂੰ ਕਹੀ ਸਤਿ ਸ਼੍ਰੀ ਅਕਾਲ ਕਰ। ਇਹ ਲੱਗੀ ਹੋਈ ਆ ਜੀ ਦਮਾਲਾ ਸਜਾਉਣ, ਵਿਚਾਰੇ ਦਾ ਛੇਤੀ ਛੇਤੀ ਚ ਹੋ ਰਿਹਾ ਕਿਵੇਂ ਬੰਨਤਾ ਸੀਗਾ। ਅਸੀਂ ਨਾ ਥੋੜਾ ਜਿਹਾ ਲੇਟ ਹੋ ਗਈਆਂ ਤੇ ਬਸ ਅਸੀਂ ਹੁਣ ਚੱਲੀਆਂ ਏ ਗੁਰਦੁਆਰਾ ਸਾਹਿਬ ਨੂੰ। ਜਿਹੜਾ ਸੂਟ ਪ੍ਰੈਸ ਕਰਕੇ ਰੱਖਿਆ ਹੋਇਆ ਸੀ ਉਹਦੇ ਨਾਲ ਦੀ ਰਾਤ ਰੈਟ ਭੱਜ ਗਈ, ਅੱਧਾ ਅੱਧ ਬਰੁੰਡਾ ਜਿਹਾ ਸੀ। ਹੁਣ ਅਸੀਂ ਲੇਟ ਹੋਈਆਂ, ਮੈਂ ਫਟਾਫਟ ਚੱਕ ਕੇ ਆਈ ਪਾ ਲਿਆ। ਬਾਕੀ ਅੱਜ ਮੌਸਮ ਬਹੁਤ ਵਧੀਆ, ਮੀਂਹ ਪਿਆ ਹੋਇਆ, ਠੰਡਾ ਮੌਸਮ ਆ, ਤਾਂ ਕਰਕੇ ਮਸਲੀਨ ਕਾਟਨ ਨਹੀਂ ਥੋੜੀ ਚੁਭਣ ਜਿਹਾ ਲੱਗ ਜਾਂਦੀ ਆ। ਅੱਜ ਇਹ ਪਾ ਲਿਆ। ਚਲੋ ਜੀ, ਹੁਣ ਅਸੀਂ ਹੁਣ ਫੇਰ ਮਿਲਦੇ ਹਾਂ।
ਨਹੀਂ,
ਚਾਚੀ ਕਿੱਥੇ ਗਏ?
ਪੰਗੇ ਹੱਥਾਂ ਦੇ ਲਹੂ ਕਿੱਥੇ ਚੜਿਆ ਹੋਇਆ। ਦੀਦੀ ਫੋਨ ਕਰਦੇ ਸੀਗੇ। ਹਾਂਜੀ ਹਾਂਜੀ, ਉਹ ਜਾਂਦੇ ਹੋਏ ਪੱਲੀਆਂ ਲੈ ਕੇ ਜਾਇਓ, ਮੈਂ ਵੀ ਇੱਥੋਂ ਹੀ ਗਈ ਹਾਂ, ਮੈਨੂੰ ਰਿੰਪੀ ਦੀਦੀ ਮਿਲੇ ਸੀਗੇ। ਜਾਂਦੇ ਹੋਏ ਲੈ ਕੇ ਜਾਇਓ ਪੱਲੀਆਂ ਘਰੋਂ।
ਹੈਲੋ ਕਹਿ ਦੋ।
ਉਹ ਚੱਕ ਲਾ, ਤੇਰਾ ਮੂੰਹ ਤਾਂ ਵਿੱਚ ਆਈ ਜਾਂਦਾ ਸੀ ਹਨਾ। ਸਾਡੇ ਮੂੰਹ ਕੱਟਦੇ ਸਾਇਦ ਵੀਡੀਓ ਨਹੀਂ ਕਿਤੇ ਮੇਰਾ ਮੂੰਹ ਕਰਨਾ।
ਚਾਨਣਾ ਪੈਂਦਾ ਮੰਮਾ ਅੱਖਾਂ 'ਚ।
ਮੂੰਹ ਕੱਟ ਦਿੰਦੀ ਆ ਤੇ। ਉਹ ਯੁਵਰਾਜ ਸਿੰਘ, ਯੁਵਰਾਜ ਸਿੰਘ, ਯੁਵਰਾਜ ਆਪਣੇ ਆਪ ਨੂੰ।
ਆ
ਆ ਕੀ ਹੁੰਦਾ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਮੇਰੇ ਨਾਨੀ ਆਏ ਹੋਏ। ਆ ਦੇਖੋ ਮੇਰੇ ਨਾਨੂ ਕੋ ਹੈਲੋ।
ਹੈਲੋ।
ਹਾਏ ਹਾਏ ਗੋ ਹਾਏ।
ਥੱਪੜ ਮਾਰੂ, ਇਹ ਕਿਵੇਂ ਬੁਲਾ ਦਿੰਦੇ ਆ, ਉਹ ਵੀ ਉਕਣੇ ਬੋਲ ਪਾਉਂਦੇ ਡੰਗਰ ਜੇ ਨਾ।
ਹਾਏ ਹਾਏ ਕੋ ਹਾਏ ਹਾਏ ਕਹਿ ਲੋ ਹੈਲੋ।
ਹਾਂਜੀ।
ਉਹ ਬੈਠੇ ਨਾਨੀ। ਆ ਦੇਖੋ ਮੰਮਾ ਬੈਠੇ।
ਕਹਿਣਾ ਹੈ
ਕੀ ਵੀ ਜਾਨਵਰ?
ਨਾ।
ਹਾਂ।
ਵਾਹ ਬਈ ਵਾਹ ਬਈ ਵਾਹ।
ਆ ਗਿਆ ਯੁਵਰਾਜ ਸਿੰਘ।
ਓ ਯੂਵੀ।
ਨਾਮ ਤੇਰਾ?
ਦੇਖ ਲਿਆ, ਤੇਰੀ ਮੈਮ ਦਾ ਫੋਨ ਆ ਗਿਆ ਮੈਨੂੰ।
ਤੇਰਾ ਨਾਂ ਕੀ ਹੈ?
ਆ ਦੇਖ ਲੈ, ਇਹਨਾਂ ਨੇ ਵੀ ਦੇਖ ਲਿਆ।
ਯੁਵਰਾਜ ਸਿੰਘ। ਵਾਹ।
ਉਧਰ ਬਣਾ ਉਹਦੀ।
ਇਹਨਾਂ ਨੇ ਵੀ ਦੇਖ ਲਿਆ।
ਉਧਰ ਬਣਾ ਉਹਦੀ ਤੇਰੀ ਵੀਡੀਓ। ਤੂੰ ਵੀ ਦੇਖੀ ਨਾਲੇ? ਦੇਖੀ ਸੀਗੀ? ਦੇਖੀ ਸੀ ਝੂਠੇ।
ਨਾਨੀ ਨੂੰ ਨੀ ਸਤਿ ਸ਼੍ਰੀ ਅਕਾਲ ਬੁਲਾਈ। ਆਹ ਨਾਨੀ, ਮੱਥਾ ਟੇਕ ਨਾਨੀ ਦੇ। ਤੂੰ ਮੱਥਾ ਟੇਕੀ ਦਾ। ਹਾਂ, ਓਏ ਆਏ ਨੀ, ਆਇਓ ਟੇਕਦਾ ਏ, ਆਇਓ ਟੇਕਦਾ ਏ। ਇਹਨੂੰ
ਇਹ ਤੈਨੂੰ ਦਿਖਾਈ ਸੀ ਫੋਟੋ ਚ ਉਹ ਇਹਨਾਂ ਨੇ।
ਇਹਨੇ ਇਹਨੇ ਨਾਨੂ ਦੇ ਵੀ ਟੇਕ ਕੇ ਆ ਪੁੱਤ, ਨਾਨੂ ਦੇ ਵੀ ਟੇਕ ਕੇ ਆ।
ਨਾਨੂ
ਇਹਨੇ ਇੱਕ ਹੋਰ ਟੇਕ, ਤੂੰ ਇਹਦਾ ਟੇਕੀ ਦਾ ਹੁੰਦਾ ਪੁੱਤ। ਆ ਦੇਖ, ਇਹ ਆਇਓ ਟੇਕਦਾ ਏ, ਇਹ ਆਇਓ ਟੇਕਦਾ।
ਅਭੀ ਜਾਤੀ ਰੇ।
ਹਾਂ,
ਬੈਲ ਕਰੀ। ਆ ਬੈਟ ਬਾਲ ਖੇਲੀਏ ਨਾ।
ਬੈਟ ਬਾਲ ਖੇਡੀਏ। ਪਹਿਲਾਂ ਮੈਨੂੰ ਆਏ ਦੱਸ, ਉਰੇ ਆ ਪੁੱਤ।
ਉਹ ਡਾਂਸ ਕਰਕੇ ਦਿਖਾ ਦੀ ਉਰੇ।
ਉਰੇ ਨਾਨੀ ਨਾਲ ਡਾਂਸ ਕਰਕੇ ਦਿਖਾ ਦੇ।
ਇੱਕ ਵਾਰ ਮੇਰਾ ਵੀ ਮੇਰਾ ਵੀਰਾ ਬਣ ਕੇ।
ਇਹ ਦੇਖੋ ਗਾਇਸ, ਮੰਮਾ ਫੇਰ ਬਿਮਾਰ ਬਿਮਾਰ ਜੇ ਹੋਣ ਲੱਗ ਗਏ। ਸਵੇਰੇ ਠੀਕ ਸੀਗੇ ਐਨ, ਹੁਣ ਪਤਾ ਨਹੀਂ ਇੱਕੋ ਲਖਤ ਕੀ ਹੋ ਗਿਆ।
ਸਰੀਰ ਦਰਦ ਕਰਦਾ, ਬੋਡੀ ਪੇਨ ਬਹੁਤ ਜ਼ਿਆਦਾ ਕਰ ਰਹੀ ਆ, ਜਿਵੇਂ ਫੀਵਰ ਹੋ ਗਿਆ ਹੁੰਦਾ। ਫੇਰ ਦਰਦ ਲੱਗ ਗਿਆ ਕਰਨ ਅੱਜ ਮੇਰੇ ਕੰਮ। ਮੈਂ ਸੱਤ ਸਾਢੇ ਸੱਤ ਹੋ ਗਏ, ਅਜੇ ਤੱਕ ਦਾਲ ਸਬਜ਼ੀ ਕੁਛ ਵੀ ਨਹੀਂ ਬਣਾਇਆ। ਸਵੇਰੇ ਇਹਨਾਂ ਨੇ ਸਕੂਲ ਵੀ ਜਾਣਾ। ਪਤਾ ਨਹੀਂ ਮੰਮੀ ਉਹਨਾਂ ਦੇ ਜਾਣ ਤੋਂ ਬਾਅਦ ਥੋੜ੍ਹੀ ਕੁ ਦੇਰ ਬਾਅਦ ਇੱਕੋ ਲਖਤ ਡਾਊਨ ਜਿਹਾ ਹੋ ਗਿਆ ਸਰੀਰ। ਹੁਣ ਮੈਂ ਸਹਿਜ ਨੂੰ ਕਹੀ ਜਾਂਦੀ, ਸਹਿਜ, ਮੈਂ ਕਿਹਾ ਮੇਰਾ ਸਰੀਰ ਬਹੁਤ ਜ਼ਿਆਦਾ ਦਰਦ ਕਰਦਾ। ਹੁਣ ਮੇਰੇ ਕੋਲ ਅੱਜ ਦਵਾਈ ਵੀ ਨਹੀਂ ਹੈਗੀ। ਸਹਿਜ ਦੇ ਪਾਪਾ ਵੀ ਬਾਹਰ ਗਏ ਨੇ, ਪਾਪਾ ਨੇ ਵੀ ਨਹੀਂ ਆਉਣਾ, ਕਰੋਸਿਨ ਦੀ ਲੈ ਲੂੰਗੀ ਨਾ। ਅੱਜ ਤਾਂ ਮੇਰੇ ਇੰਨੀ ਮੇਰੀ ਬੋਡੀ ਦਰਦ ਕਰ ਰਹੀ ਆ, ਪੇਨ ਹੋ ਰਹੀ ਆ ਮੇਰੀਆਂ ਬਾਹਾਂ ਲੱਤਾਂ 'ਚ। ਪਤਾ ਨਹੀਂ ਕੀ ਗੱਲ ਹੋ ਗਈ। ਚੰਗੀ ਭਲੀ ਸੀਗੀ ਐਨ, ਮੈਨੂੰ ਹੁਣ ਜਮ੍ਹਾਂ ਨਹੀਂ ਸੀ ਐਂ ਹੁੰਦਾ। ਚਲੋ ਕਮਜ਼ੋਰੀ ਜਿਹੀ ਸੀਗੀ ਤਾਂ ਉਹ ਤਾਂ ਥੱਕ ਜਾਂਦੀ ਸੀ ਕੰਮ ਕਰਕੇ, ਪਰ ਦਰਦ ਨਹੀਂ ਸੀ ਹੁੰਦਾ ਪਿੰਡੇ ਦੇ ਵਿੱਚ। ਅੱਜ ਫੇਰ ਮੇਰੇ ਦਰਦ ਸਟਾਰਟ ਹੋ ਗਿਆ ਬਹੁਤ ਜ਼ਿਆਦਾ, ਬਹੁਤ ਦਰਦ ਹੋ ਰਿਹਾ ਏ, ਸਿਰ 'ਚ ਹੋ ਰਿਹਾ ਏ।
ਮੈਂ ਟੀਵੀ ਦੇਖਦੀ ਪਈ ਸੀ, ਮੰਮਾ ਨੂੰ ਫੀਵਰ ਵਰਗਾ ਹੋਣ ਲੱਗ ਗਿਆ। ਮੈਂ ਕਿਹਾ ਵੀਡੀਓ ਬਣਾ ਲੈਂਦੇ ਆ।
ਹਜੇ ਕੋਈ ਕੁਛ ਵੀ ਨਹੀਂ ਸੋਚਿਆ ਸਵੇਰੇ, ਮੈਨੂੰ ਇੰਨੀ ਟੈਨਸ਼ਨ ਹੋਈ ਪਈ ਆ। ਅਵੀ ਤੋਂ ਦਹੀਂ ਮੰਗਾ ਲਾ, ਨਾਲੇ ਦਹੀਂ ਹੈ ਨੀ ਗਾ। ਸਵੇਰੇ ਸਕੂਲ ਨੂੰ ਜੇ ਮੈਂ ਕੁਛ ਬਣਾ ਕੇ ਪਰਾਂਠੇ ਪਰੂੰਠੇ ਦੇ ਦੂੰਗੀ ਜੇ ਮੈਂ ਤੋਂ ਹੁਣ ਨਾ ਬਣਿਆ।
ਮੈਂ ਮੋਟਾ ਮੂੰਹ ਹੋ ਗਿਆ ਦੇਖੋ।
ਆਏ ਮੰਮੀ ਏ, ਮੇਰੇ ਤਾਂ ਜਿਹੜਾ ਦਰਦ ਹੈ ਨਾ, ਇਹ ਤੰਗ ਕਰਦਾ ਬਹੁਤ, ਦਰਦ ਜਾਨ ਕੱਢ ਦਿੰਦਾ ਬਸ। ਦਰਦ ਬਹੁਤ ਔਖਾ ਏ, ਪੂਰੀਆਂ ਬਾਹਾਂ 'ਚ ਟੱਸ ਟੱਸ ਹੋ ਰਹੀ ਆ, ਲੱਤਾਂ 'ਚ ਵਿੱਚ ਦਰਦ ਜ਼ਿਆਦਾ ਤੰਗ ਕਰਦਾ। ਹਲੇ ਵੈਸੇ ਬੰਦਾ ਇਕੱਲਾ ਬੁਖਾਰ ਚੜ੍ਹ ਜੂ। ਚੰਗੀ ਭਲੀ ਸੀਗੀ, ਲੱਗਦਾ ਹੀ ਨਹੀਂ ਸੀਗਾ। ਮੰਮੀ ਹੁਣ ਥੋੜ੍ਹਾ ਕੁ ਟਾਈਮ ਬਾਅਦ ਹੀ ਹੋ ਗਏ ਇੱਕੋ ਲੱਤ ਨਾ। ਮੈਂ ਕਿਹਾ ਥੋੜ੍ਹਾ ਕੁ ਟਾਈਮ ਬਾਅਦ ਹੀ ਤੈਨੂੰ ਦੱਸਿਆ ਸੀ ਵੀ ਸਹਿਜ ਮੇਰਾ ਠੀਕ ਨਹੀਂ ਲੱਗ ਰਿਹਾ ਹੈਗਾ। ਅਤੇ ਅੱਜ ਤਾਂ ਪਾਪਾ ਵੀ ਇਹਦੇ ਘਰ ਨਹੀਂ ਹੈਗੇ ਵੀ ਜਾ ਕੇ ਮੈਡੀਸਨ ਲੈ ਆਵਾਂ। ਚੱਲ ਚਲੋ ਜੀ, ਦੇਖਦੇ ਹਾਂ ਹੁਣ ਮੈਂ ਫੇਰ ਮਿਲਦੀ ਹਾਂ ਤੁਹਾਨੂੰ।
ਫਿਰ ਮਿਲਦੇ ਹਾਂ।
ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਹੈ ਸਵਾਗਤ Barn family vlogs ਵਿੱਚ। ਅੱਜ ਦਿਨ ਹੈਗਾ ਏ ਮੰਡੇ ਦਾ। ਅਹ ਅੱਜ ਮੰਮਾ ਨੂੰ ਹੋਇਆ ਹੋਇਆ ਸੀ ਬੁਖਾਰ, ਅੱਜ ਅਸੀਂ ਗਏ ਨਹੀਂ ਸਕੂਲ। ਮੰਮਾ ਬਣਾ ਰਹੇ ਆ ਭਿੰਡੀਆਂ ਰੋਟੀ ਦੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn ਫੈਮਿਲੀ ਵਲੌਗ ਵਿੱਚ। ਕੱਲ੍ਹ ਦੇ ਵਲੌਗ ਦਾ ਆਪਾਂ ਤੋਂ ਐਂਡ ਨਹੀਂ ਸੀ ਹੋਇਆ ਹੈਗਾ। ਕੱਲ੍ਹ ਮੈਨੂੰ ਬਹੁਤ ਜ਼ਿਆਦਾ ਫੀਵਰ ਹੋ ਗਿਆ ਸੀ ਤੇ ਅੱਜ ਹੁਣ ਆਪਾਂ ਇੱਕ ਵੱਜ ਗਿਆ, ਮੈਂ ਉੱਠੀ ਲੇਟ ਆ, ਮੇਰੇ ਤੋਂ ਬੱਚਿਆਂ ਨੂੰ ਸਕੂਲ ਵੀ ਨਹੀਂ ਭੇਜ ਹੋਇਆ। ਹੁਣ ਸਬਜ਼ੀ ਕੋਈ ਹੈ ਨਹੀਂ ਸੀਗੀ, ਮੈਂ ਹੁਣ ਭਿੰਡੀਆਂ ਨੂੰ ਤੜਕਾ ਲਾਉਣ ਲੱਗੀ ਹਾਂ। ਭਿੰਡੀਆਂ ਲਾ ਕੇ ਹੁਣ ਬਣਾ ਕੇ ਦਊਂਗੀ ਬੱਚਿਆਂ ਨੂੰ ਰੋਟੀ। ਇੱਕ ਵੱਜ ਗਿਆ, ਬੁਖਾਰ ਵੀ ਇੰਨਾ ਜ਼ਿਆਦਾ, ਇੰਨੇ ਹੱਡ ਪੈਰ ਦੁਖਦੇ ਸੀਗੇ, ਮਤਲਬ ਜਾਨ ਨਿਕਲਦੀ ਸੀਗੀ ਇੰਨਾ ਜ਼ਿਆਦਾ। ਹੁਣ ਵੀ ਮਤਲਬ ਇੰਨਾ ਸਰੀਰ ਠੀਕ ਨਹੀਂ ਹੈਗਾ, ਪਰ ਰੋਟੀ ਤਾਂ ਬਣਾ ਕੇ ਦੇਣੀ ਆ ਬੱਚਿਆਂ ਨੂੰ, ਮੈਂ ਆਪ ਵੀ ਖਾਊਂ, ਬੱਚਿਆਂ ਨੂੰ ਵੀ ਦਊਂਗੀ। ਰਾਤ ਸਹਿਜ ਨੇ ਬਣਾ ਲਈ ਸੀਗੀ ਵਿਚਾਰੀ ਨੇ ਰੋਟੀ, ਤੇ ਬਾਕੀ ਜੀ ਹੁਣ ਮੈਂ ਭਿੰਡੀਆਂ ਸਬਜ਼ੀ ਬਣਾ ਕੇ ਨਾਲ ਦੀ ਨਾਲ ਰੋਟੀ ਬਣਾ ਦੇਣੀ ਆ। ਹੁਣ ਮੈਂ ਇੱਧਰ ਰੋਟੀ ਦਾ ਨਾ ਨਿਬੇੜਦੀ ਹਾਂ ਕੰਮ। ਸਹਿਜ ਲੱਗੀ ਆ ਝਾੜੂ ਪੋਚਾ ਲਾਉਣ। ਪੋਚਾ ਤਾਂ ਸਹਿਜ ਰਹਿਣ ਦੀ, ਸਾਫ਼ ਹੀ ਪਿਆ, ਝਾੜੂ ਲਾ ਦੇ ਇਕੱਲਾ। ਅੱਜ ਮੇਰੇ ਤੋਂ ਸਕੂਲ ਨਹੀਂ ਭੇਜ ਹੋਇਆ ਕਿਉਂਕਿ ਮੈਂ ਤਕਲੀਫ 'ਚ ਬਹੁਤ ਹੀ, ਸਵੇਰੇ ਮੇਰੀ ਅੱਖ ਨਹੀਂ ਖੁੱਲੀ, ਮੇਰੇ ਮੇਰੇ ਤੋਂ ਉੱਠੇ ਨਹੀਂ ਹੋਇਆ ਹੈਗਾ। ਮੈਂ ਚੰਗੀ ਭਲੀ ਸੀਗੀ, ਸਵੇਰੇ ਗੁਰਦੁਆਰਾ ਸਾਹਿਬ ਗਈ ਹਾਂ, ਪੂਰੀ ਤੰਦਰੁਸਤ ਸੀਗੀ, ਕੋਈ ਤਕਲੀਫ ਨਹੀਂ ਸੀਗੀ ਮੈਨੂੰ, ਕੋਈ ਵੀ ਤਕਲੀਫ ਨਹੀਂ ਸੀ। ਦੇਖ ਲਓ, ਮੈਨੂੰ ਐਂ ਲੱਗਦਾ ਨਹੀਂ ਸੀ ਵੀ ਮੈਂ ਬਿਮਾਰ ਉੱਠੀ ਹਾਂ। ਮੈਂ ਕੰਮ ਕਰਦੀ ਸੀ, ਦੋ ਦਿਨ ਹੋ ਗਏ, ਇੱਕੋ ਲਖਤ ਬੁਖਾਰ ਚੜ੍ਹਿਆ, ਇੱਕੋ ਲਖਤ ਹੱਡ ਪੈਰ ਬਹੁਤ ਦੁਖਣ ਲੱਗ ਗਏ। ਚਲੋ ਜੀ, ਮੈਂ ਰੋਟੀ ਸਬਜ਼ੀ ਬਣਾ ਕੇ ਰੋਟੀ ਇੱਕ ਇੱਧਰ ਧਰ ਦੇਣੀ, ਸਬਜ਼ੀ ਇੱਧਰ ਰੋਟੀ ਲੱਗ ਜਾਣਾ। ਟਾਈਮ ਬਹੁਤ ਹੋ ਗਿਆ, ਮੈਂ ਬੱਚਿਆਂ ਨੂੰ ਰੋਟੀ ਖਿਲਾ ਦੇਵਾਂ, ਤੁਹਾਨੂੰ ਫਿਰ ਮਿਲਦੀ ਹਾਂ।
ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਸ਼ਾਮ ਦਾ ਟਾਈਮ ਹੋ ਗਿਆ ਔਰ ਮੈਂ ਪਾਉਣ ਚੱਲੀ ਸੀ ਡੌਗੀ ਨੂੰ ਰੋਟੀ। ਮੈਨੂੰ ਮੂਡ ਜਿਹਾ ਖਰਾਬ ਹੋਇਆ ਪਿਆ ਹੈ, ਮੰਮਾ ਠੀਕ ਨਹੀਂ ਹੈਗੇ ਔਰ ਪਾਪਾ ਵੀ ਵਿਚਾਰੇ ਘਰੇ ਨਹੀਂ ਹੈਗੇ। ਔਰ ਆਪਾਂ ਡੌਗੀ ਨੂੰ ਰੋਟੀ ਤੇ ਮਿਲਾਉਂਦੀ ਹਾਂ ਤੁਹਾਨੂੰ ਮੰਮਾ ਨਾਲ। ਮੰਮਾ ਪਤਾ ਨਹੀਂ ਪਤਾ ਨਹੀਂ ਕੀ ਹੋਈ ਜਾਂਦਾ ਹੈ। ਮੰਮਾ ਬਿਮਾਰ ਹੁੰਦੇ ਆ, ਸਹੀ ਹੁੰਦੇ ਆ, ਬਿਮਾਰ ਹੁੰਦੇ ਆ, ਸਹੀ ਹੁੰਦੇ ਆ, ਪਤਾ ਨਹੀਂ ਕੀ ਹੋਈ ਜਾਂਦਾ। ਮਿਲਾਉਂਦੀ ਹਾਂ ਤੁਹਾਨੂੰ। ਪਾਪਾ ਵੀ ਨਹੀਂ ਘਰੇ ਹੈਗੇ ਦਵਾਈ ਦਵਾਉਣ ਨੂੰ। ਉਹ ਦੇਖੋ ਪਏ ਮੰਮਾ ਸਵੇਰ ਦੇ ਪਏ ਨੇ।
ਹੈਲੋ ਮੰਮਾ, ਗੱਲ ਕਰ ਲਓ, ਹਾਈ ਹੈਲੋ ਕਹਿ ਲਓ, ਦੱਸੋ ਕੁਛ ਕਿ ਮੈਂ ਠੀਕ ਹਾਂ ਕਿ ਮੈਂ ਠੀਕ ਨਹੀਂ, ਮੈਨੂੰ ਬਲੈਸਿੰਗਸ ਦਿਓ।
ਹੈਲੋ। ਮੈਂ ਠੀਕ ਹੋ ਗਈ ਸੀਗੀ, ਮੈਂ ਚੰਗੀ ਭਲੀ ਠੀਕ ਹੋ ਗਈ ਸੀ, ਪਤਾ ਹੀ ਨਹੀਂ ਕੀ ਹੋ ਗਿਆ ਕੱਲ੍ਹ ਦਾ ਫੇਰ ਦੁਬਾਰਾ। ਮੈਂ ਇੰਨੇ ਵਧੀਆ ਉੱਠ ਕੇ, ਤੁਸੀਂ ਬਲੌਗ 'ਚ ਦੇਖਿਆ ਹੀ ਆ ਵੀ ਮੈਂ ਬਿਮਾਰ ਉੱਠੀ ਹਾਂ, ਫਿਰ ਉਹ ਤੋਂ ਬਾਅਦ ਠੀਕ ਹੋ ਕੇ ਕੰਮ ਕਰਿਆ ਸਾਰੇ ਘਰ ਦੇ ਆਪਣੇ। ਸਾਡੇ ਤੋਂ ਵਲੋਗ ਵੀ ਨਹੀਂ ਬਣ ਰਿਹਾ, ਵਲੋਗ ਵੀ ਸ਼ੂਟ ਨਹੀਂ ਕੋਈ ਹੋਇਆ ਹੈਗਾ। ਹੁਣ ਆਹ ਵਲੋਗ ਦਾ ਆਪਾਂ ਇੱਥੇ ਹੀ ਕਰ ਦੇਣਾ ਐਂਡ। ਜਦੋਂ ਮੈਂ ਠੀਕ ਹੋ ਗਈ, ਮੈਂ ਉਦੋਂ ਵਲੋਗ ਬਣਾਇਆ ਕਰੂੰਗੀ। ਇਹ ਵੀ ਵਲੋਗ ਮੈਨੂੰ ਪਤਾ ਨਹੀਂ ਮੈਂ ਕਦੋਂ ਪਾਉਂਗੀ, ਕੱਲ੍ਹ ਨੂੰ ਪਾਉਂਗੀ ਜੇ ਠੀਕ ਹੋ ਗਈ ਜਾਂ ਪਰਸੋਂ ਨੂੰ ਪਾਉਂਦੀ ਹਾਂ, ਕਿਉਂਕਿ ਹਜੇ ਮੇਰੇ 'ਚ ਠੀਕ ਨਹੀਂ ਹੈਗਾ, ਮੇਰੇ 'ਚ ਬੈਠਣ ਦੀ ਹਿੰਮਤ ਨਹੀਂ ਹੈਗੀ ਮੈਂ ਵਲੋਗ ਐਡਿਟ ਕਰਾਂ ਬੈਠ ਕੇ, ਹੈ ਨਾ।
ਸਾਡੇ ਨਾ ਬਾਅਦ ਸਾਈਕਲ ਦੀ ਵੀਡੀਓ ਬਣਾਈ।
ਅਤੇ ਬਾਕੀ ਹੁਣ ਬਾਕੀ ਸਾਜ ਨਾਲ ਗੱਲ ਕਰ ਲਿਓ ਤੁਸੀਂ।
ਬਸ ਫਿਰ ਇਹੀ ਕਹਿਣਾ ਸੀਗਾ ਵੀ ਤੁਸੀਂ ਬਸ ਸਾਡਾ ਸਾਥ ਨਾ ਛੱਡਿਓ, ਹੈ ਨਾ ਮੰਮਾ? ਸਾਡੇ ਵਲੋਗ ਦੇਖਦੇ ਜਾਇਓ, ਜਦੋਂ ਵੀ ਆਏ ਸਾਡੇ ਵਲੋਗ ਦੇਖ ਲਓ, ਜਿਨ੍ਹਾਂ ਨੇ ਪੁਰਾਣੇ ਕੋਈ ਵਲੋਗਸ ਨਹੀਂ ਦੇਖੇ। ਆਹ ਦੇਖੋ ਗਾਇਜ਼, ਅਵੀ ਨੇ ਕੀਤੀ ਆ, ਅਵੀ ਤੇ ਹਰਸ਼ ਨੇ ਕੀਤੀ ਆ ਮੋਡੀਫਾਈ।
ਅਰਸ਼ ਦੇ
ਆਹ ਕਲਰ ਉਤਰਿਆ ਹੋਇਆ
ਮਾੜਾ ਮਾੜਾ ਕਰਨੇ।
ਸਾਰਾ, ਇਹ ਮੋਡੀਫਾਈ ਕੀਤੀ ਆ ਇਹਨਾਂ ਨੇ ਆਹ ਆਪਣੀ ਸਾਈਕਲ। ਮੈਨੂੰ ਤਾਂ ਇਹ ਚੀਜ਼ਾਂ ਦਾ ਇੰਟਰਸਟ ਹੀ ਨਹੀਂ ਹੈਗਾ, ਮਤਲਬ ਹੈਗਾ, ਇਹ ਇਹ ਸਾਈਕਲ ਸਹੀ ਨਹੀਂ ਰੱਖਦੇ, ਇਸ ਲਈ ਮੈਨੂੰ ਇਹਦੇ 'ਤੇ ਗੁੱਸਾ ਆਉਂਦਾ।
ਆਪਣੇ ਦਿਖਾ ਦੇ
ਆਹ ਦੇਖੋ, ਇਹਨਾਂ ਨੇ ਸਲੈਂਸਰ ਬਣਾਇਆ ਹੈ, ਮਤਲਬ ਕਾਰਡਬੋਰਡ ਦਾ ਸਲੈਂਸਰ ਹੈ, ਬਹੁਤ ਸੋਹਣਾ ਲੱਗ ਰਿਹਾ। ਇਹ 'ਤੇ ਹਲੇ ਕਲਰ ਅੱਛੀ ਤਰ੍ਹਾਂ ਹੋਣਾ, ਕਿਉਂਕਿ ਆਹ ਦੇਖ ਟੇਪ 'ਤੇ, ਕਿਉਂਕਿ ਕਲਰ ਨਹੀਂ ਖੜਦਾ ਇਹ ਨਾ। ਟੇਪ, ਹਾਂ ਟੇਪ ਲੱਗ, ਟੇਪ ਹੈ।
ਟੇਪ ਇਹ ਇੱਥੇ ਟੇਪ ਨਹੀਂ ਲੱਗੀ, ਸਿੰਪਲ ਲੱਗਦਾ ਇੱਥੇ ਨਹੀਂ।
ਆਹ ਦੇਖ ਲੈ ਇੱਧਰ, ਆਹ ਚੀਜ਼ 'ਤੇ ਟੇਪ ਨਹੀਂ ਖੜਦੀ ਹੁੰਦੀ।
ਓਕੇ, ਇੱਕ ਵਾਰ ਸਾਰੀ ਦਿਖਾ ਦੇ ਤੈਨੂੰ ਖਾ ਕੇ।
ਔਰ ਆਹ ਦੇਖੋ, ਕਿਉਂਕਿ ਇਹ ਸਾਈਕਲ ਠੀਕ ਨਹੀਂ ਰੱਖਦਾ, ਅਗਰ ਤਾਂ ਠੀਕ ਰੱਖੇ ਤਾਂ ਤਾਂ ਸੋਹਣੀ ਵੀ ਲੱਗੇ, ਇਸ ਲਈ ਗੁੱਸਾ ਆਉਂਦਾ ਇਹਦੇ 'ਤੇ ਫਿਰ।
ਚਲੋ ਬਾਏ ਬਾਏ।
ਇੱਥੇ ਅਸੀਂ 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 ਕਰਦੇ ਹਾਂ ਪੁਰਾਣੀਆਂ ਚੀਜ਼ਾਂ ਦੀ ਮੋਡੀਫਿਕੇਸ਼ਨ ਅਤੇ ਅਵੀ ਕਰਦਾ ਨਵੀਂ ਦੀ।
ਚਲਾ ਲਾ ਅਰਸ਼ ਨੂੰ।
ਨਵੀਆਂ ਗੱਡੀਆਂ ਤੋੜ ਕੇ ਉਹਨੂੰ ਮੋਡੀਫਾਈ ਕਰੂਗਾ।
ਉਹ ਤੁਹਾਡੀ।
ਇੱਕ ਇੰਨੀ ਸੋਹਣੀ ਇਹਨੂੰ ਛੋਟੀ ਜਿਹੀ, ਉਹ ਇੰਨੀ ਮਹਿੰਗੀ ਸੀਗੀ ਗੱਡੀ, ਇੰਨੀ ਕੁ, ਉਹ ਇੰਨੀ ਸੋਹਣੀ ਸੀਗੀ। ਮੇਰੇ ਜੂੜਾ ਕੀਤਾ ਹੋਇਆ ਬਾਹਰ ਖੇੜੇ ਪਏ ਆ। ਔਰ ਉਹ ਇੰਨੀ ਸੋਹਣੀ ਸੀਗੀ, ਬਟ ਇਹਨੇ ਪੂਰੀ ਉਹ ਵਿਗਾੜਤੀ ਸਾਰੀ, ਇੰਨੀ ਸੋਹਣੀ। ਔਰ ਹੈਗੀ ਵੀ ਉਹ ਲੋਹੇ ਦੀ ਸੀਗੀ, ਆਪਾਂ ਲੋਹੇ ਦੀ ਸੀਗੀ। ਇਸ ਟਾਈਮ ਹੋ ਗਿਆ, ਦੇਖਦੇ ਹਾਂ ਟਾਈਮ ਕਿੰਨਾ ਹੋ ਗਿਆ।
ਟਾਈਮ ਕਰ ਹੱਥ ਕਾ ਚੱਕਿਓ, ਅੱਠ ਛੇ ਹੋ ਗਏ ਟਾਈਮ ਦੇ। ਆਪਾਂ ਕਰਦੇ ਹਾਂ ਬਸ ਇੱਥੇ ਵਲੌਗ the and. Vlog ਆਇਆ ਕਰਨਗੇ ਤੁਹਾਨੂੰ। ਹਾਂਜੀ, ਮੈਂ ਇਹੀ ਕਹਿ ਰਹੀ ਸੀ ਵੀ ਸਾਡੇ ਵਲੌਗ ਨੂੰ ਪੁਰਾਣਿਆਂ ਨੂੰ ਹੀ, ਵੀ ਸਾਡੇ ਕੋਈ ਕਦੇ ਕਦੇ ਵਲੌਗ ਨਹੀਂ ਆਉਣਗੇ ਤਾਂ ਪੁਰਾਣਿਆਂ ਨੂੰ ਹੀ ਦੇਖਿਓ ਜਿਨ੍ਹਾਂ ਨੇ ਨਹੀਂ ਪੁਰਾਣੇ ਦੇਖੇ ਹੈਗੇ। ਔਰ ਕਮੈਂਟ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਚੈਨਲ ਕੀਤਾ, ਹੁਣੀ ਦੇ ਹੁਣੀ ਕਰ ਦਿਓ। ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਔਰ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਆ ਕਰੋ ਵੀ ਸਾਡਾ ਵਲੌਗ ਜਦੋਂ ਵੀ ਆਏ ਤੁਹਾਡੇ ਕੋਲ ਪਹਿਲਾਂ ਆ ਜਾਵੇ ਮੈਸੇਜ ਵੀ Barn family vlogs ਦਾ ਵਲੌਗ ਆ ਗਿਆ। ਬਸ ਸਾਨੂੰ ਪਿਆਰ ਇੱਦਾਂ ਹੀ ਦਿੰਦੇ ਰਹੋ ਔਰ ਮੰਮਾ ਨੂੰ ਬਲੈਸਿੰਗਸ ਦਿਓ ਵੀ ਮੰਮਾ ਠੀਕ ਹੋ ਜਾਣ ਅੱਛੀ ਤਰ੍ਹਾਂ। ਔਰ ਮਿਲਦੇ ਹਾਂ ਆਪਾਂ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take care, good night.